ਖੱਡਿਆਂ 'ਚ ਖੱਡਿਆਂ 'ਚ ਮੈਂ ਡਿੱਗ ਕੀ ਮੈਨੂੰ ਚੁੱਕ ਕੇ ਖੜੀ ਦਿਲਦਾਰਾ। ਇਹ ਤਾਂ ਬਾਈ ਜੀ ਆਮ ਹੀ ਹੋ ਗਿਆ ਕੰਮ ਸਾਡੇ ਰੋਡਾਂ 'ਤੇ, ਏਡੇ ਏਡੇ ਖੱਡੇ ਆ, ਜੇ ਕੋਈ ਬੰਦਾ ਡਿੱਗੇ ਨਾ ਤੇ ਜ਼ਿਆਦਾ ਨਹੀਂ ਤਾਂ ਛਿੱਲ ਛਲਈਆ ਤਾਂ ਬਹੁਤ ਬੁਰਾ ਹੋ ਜਾਂਦਾ ਹੈ ਕਿ ਨਹੀਂ ਜੀ? ਇਹ ਮੁਗਲਪੁਰੇ ਆ ਆਪਣੇ ਬੱਸੀ ਮਾਰੂਫ ਸਿਆਲਾਂ ਦੇ ਸਾਰੇ ਵੀਰ ਆ, ਸੁਖਪ੍ਰੀਤ ਸਿੰਘ ਹੋਣਾਂ ਦੇ ਸਾਰੇ ਮਿੱਤਰ ਭਰਾ ਹੈਗੇ ਆ ਜੀ। ਤੇ ਇਹਨਾਂ ਨੂੰ ਇਹ ਖੱਡੇ ਦਿਖੇ, ਇਹਨਾਂ ਵੀਰਾਂ ਨੇ ਇਹ ਕੀਤਾ ਹੈ ਨਾ, ਆਪਣੇ ਗਰੁੱਪ ਨਾਲ ਵੀ ਜੁੜੇ ਹੋਏ ਆ। ਇਹਨਾਂ ਨੇ ਖੱਡਿਆਂ ਦੇ ਵਿੱਚ ਆ ਮਲਬਾ ਪਾਇਆ ਜਾਂ ਇੰਟਰਲੋਕ ਪਾਏ, ਕੀ ਕਿਸੇ ਹੋਰ ਮਹਿਕਮੇ ਨੂੰ ਇਹ ਨਹੀਂ ਦੀਂਹਦੇ? ਜੇਕਰ ਕੋਈ ਸਰਕਾਰੀ ਅਫਸਰ ਜਾਂਦਾ ਹੋਵੇ, ਖੱਡੇ 'ਚ ਗੱਡੀ ਵੱਜ ਕੇ ਕੋਈ ਨੁਕਸਾਨ ਹੋ ਜਾਏ, ਕੁਝ ਵੀ ਹੋ ਜਾਏ, ਫੇਰ ਦਿਖੂਗਾ? ਆਮ ਪਬਲਿਕ ਦੇ ਡਿੱਗਣ ਨਾਲ ਕਿਸੇ ਨੂੰ ਕੋਈ ਮਤਲਬ ਨਹੀਂ। ਇਹ ਦੇਖੋ ਨਲੋਈਆਂ ਚੌਂਕ ਦੇ ਲਾਗੇ ਐਨ ਜਿੱਲੇ ਆਪਾਂ ਦਸੂਹੇ ਦੀ ਐਂਟਰੀ ਮਾਰੀ ਦੀ ਆ ਨਾ ਜੀ ਮੁਗਲਪੁਰੇ, ਤੇ ਐਡਾ ਵੱਡਾ ਖੱਡਾ ਸੀ ਇਹ ਵੀ ਇੱਥੇ ਕਈ ਜਣਿਆਂ ਦੇ ਗੁੱਲ ਪੈ ਗਏ। ਪਰ ਕੀ ਆ, ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ, ਇਹ ਆਮ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ। ਆਮ ਨਾਗਰਿਕ ਤਾਂ ਟੈਕਸ ਦੇ ਰਿਹਾ, ਸਭ ਕੁਝ ਕਰ ਰਹੇ ਆ, ਹੈ ਕਿ ਨਹੀਂ ਜੀ? ਜੇਕਰ ਆਪਣੇ ਰੋਡ ਦੀ ਕੋਈ ਵੀ ਇੱਦਾਂ ਦੀ ਪ੍ਰੋਬਲਮ ਆ ਤਾਂ ਉਹਦੇ 'ਤੇ ਕੋਈ ਮਹਿਕਮਾ ਤਾਂ ਹੋਵੇ ਜਿਹੜਾ ਉਹਨੂੰ ਰਿਪੇਅਰ ਕਰੇ, ਉਹਨੂੰ ਸਹੀ ਰੱਖੇ, ਹੈ ਨਾ। ਉਹਨਾਂ ਕੋਲੋਂ ਇਹਨਾਂ ਨੇ ਪੈਸੇ ਖਰਚੇ, ਕੋਲੋਂ ਇੰਨੇ ਜਣੇ ਦੀ ਮਿਹਨਤ ਹੋਈ, ਹੈ ਨਾ ਬਾਈ ਜੀ, ਹੈ ਨਾ। ਪਰ ਕੀ ਇਹ ਸਿਰਫ ਇਹਨਾਂ ਨੂੰ ਵੀ ਤਾਂ ਦੁੱਖ ਹੀ ਆ ਯਾਰ ਵੀ ਚਲੋ ਯਾਰ ਕੋਈ ਬੰਦਾ ਡਿੱਗੇ ਨਾ, ਹੈ ਨਾ, ਕਿਸੇ ਬੰਦੇ ਦੇ ਸੱਟ ਫੇਟ ਨਾ ਲੱਗੇ। ਕੀ ਇਹ ਕਿਸੇ ਸਰਕਾਰੀ ਮਹਿਕਮੇ ਨੂੰ ਨਹੀਂ ਇਹ ਦੇਖਣਾ ਚਾਹੀਦਾ? ਕਿਸੇ ਦੀ ਕੋਈ ਰਿਸਪੋਂਸੀਬਿਲਟੀ ਨਹੀਂ ਹੈਗੀ? ਉੱਤੇ ਪਾਣੀ ਭਰ ਜਾਂਦਾ ਖੱਡੇ 'ਚ, ਜਿਹੜਾ ਬਾਹਰਲਾ ਬੰਦਾ ਆ ਉਹਨੂੰ ਪਤਾ ਹੀ ਨਹੀਂ ਵੀ ਬਾਈ ਕਿੱਡਾ ਖੱਡਾ, ਡਿੱਗ ਕੇ ਅਗਲੇ ਦੇ ਸੱਟ ਚੋਟ ਲੱਗ ਜਾਂਦੀ ਆ, ਵਹੀਕਲ ਦਾ ਨੁਕਸਾਨ ਹੁੰਦਾ। ਤੇ ਇਹਨਾਂ ਚੀਜ਼ਾਂ ਦੇ ਵਿੱਚ ਸੁਧਾਰ ਪਤਾ ਨਹੀਂ ਇੱਥੇ ਹੋਣਗੇ, ਨਹੀਂ ਹੋਣਗੇ, ਹੋਣੇ ਜਾਂ ਨਹੀਂ। ਤੇ ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਵੀ ਸੰਸਥਾਵਾਂ ਹੀ ਰਹਿ ਜਾਣੀਆਂ ਕੰਮ ਕਰਨ ਨੂੰ, ਰੋਡ ਰੋਡ ਰਿਪੇਅਰ ਕਰਨ ਨੂੰ, ਬਾਕੀਆਂ ਦਾ ਤਾਂ ਔਖਾ ਲੱਗਦਾ ਮੈਨੂੰ। ਬਾਕੀ ਵੀਡੀਓ ਦੇਖੋ ਸਾਰੀ, ਸ਼ੇਅਰ ਕਰਿਓ ਜ਼ਰੂਰ।
ਚੱਲ ਚੱਲ, ਤੋਰ ਦੇ। ਭਾਜੀ, ਐ ਨੂੰ ਰੱਖ।
ਜਾਣ ਦੇ।
ਆਂਦੇ ਆਂਦੇ।
ਉਰੇ ਮਾਰ, ਉਰੇ ਮਾਰ, ਹੋਰ ਉਰੇ ਮਾਰ, ਉਰੇ ਮਾਰ, ਉਰੇ ਆ, ਹੋਰ ਆ, ਹੋਰ ਆ ਜਾ, ਆ ਜਾ, ਆ ਜਾ, ਚੱਲ ਇੱਥੇ ਜਾਣ ਦੇ, ਇੱਥੇ ਜਾਣ ਦੇ, ਚੱਲ ਕਰ ਦੇ।
ਆਂਦੇ ਬਾਬਾ, ਆਂਦੇ। ਬਸ ਬਸ।
ਇੱਕ ਮਿੰਟ।